ਨਿਤਿਨ ਕੋਹਲੀ ਹੋਣੀ ਜਿਹੜੇ ਹਲਕਾ ਇੰਚਾਰਜ ਹੈ, ਕੋਈ ਇਲੈਕਟਿਡ ਰਿਪਰੈਜ਼ੈਂਟੇਟਿਵ ਨਹੀਂ ਹੈ।
ਜੀ ਜੀ। ਜੀ ਜੀ।
ਠੀਕ ਹੈ, ਉਹ ਪਾਰਟੀ ਦੇ ਫੰਕਸ਼ਨਰੀ ਹੈ, ਠੀਕ ਹੈ, ਔਰ ਇਸੇ ਤਰ੍ਹਾਂ ਵਾਰਡ ਇੰਚਾਰਜ ਹੈਗੇ ਆ, ਉਹਨਾਂ ਦਾ ਨਾਮ ਲਿਖਿਆ ਹੋਇਆ, ਜਦ ਕਿ ਇਹ ਲਿਖ ਨਹੀਂ ਸਕਦੇ।
ਜੀ ਜੀ। ਜੀ
ਫਿਰ ਜਦੋਂ ਪੱਤਰਕਾਰਾਂ ਨੇ ਆਪਣੇ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਨੂੰ ਪੁੱਛਿਆ, ਸੰਦੀਪ ਰਿਸ਼ੀ ਉਹਨਾਂ ਨੂੰ, ਉਹਨਾਂ ਨੇ ਕਿਹਾ ਜੀ ਮੈਂ ਕੋਈ ਆਰਡਰ ਨਹੀਂ ਦਿੱਤਾ। ਬਿਲਕੁਲ ਠੀਕ ਹੈ।
ਜੀ।
ਤਾਂ ਸਵਾਲ ਇਹ ਕਹਿੰਦੇ ਕਿ ਵੀ ਆਪਣੇ ਤੌਰ ਤੇ ਲਾ ਲਏ। ਵੀ ਗੱਲ ਇਹ ਹੈ, ਸਰਕਾਰੀ ਕੰਮ ਤੇ ਕਿਆ ਪ੍ਰਾਈਵੇਟ ਪਰਸਨ ਨੀਂਹ ਪੱਥਰ ਰੱਖ ਸਕਦਾ, ਲਗਾ ਸਕਦਾ?
ਜੀ ਜੀ।
ਠੀਕ ਹੈ, ਤੇ ਜੇ ਕਿਸੇ ਨੇ ਕਰ ਦਿੱਤਾ ਗੈਰ ਕਾਨੂੰਨੀ ਕੰਮ ਤੇ ਜ਼ਿੰਮੇਵਾਰੀ ਨਹੀਂ ਬਣਦੀ ਕਿ ਵੀ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਹੈਗੀ ਉਸ ਨੂੰ ਤੋੜੇ?
ਜੀ ਜੀ।
ਫਿਰ ਇਹ ਹੈਗਾ ਕਿ ਵੀ ਜਿਹੜਾ ਅਫਸਰਾਂ ਨੇ, ਜੇ ਅਫਸਰਾਂ ਦੁਆਰਾ, ਜੇ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਨੇ ਹੁਕਮ ਨਹੀਂ ਜਾਰੀ ਕੀਤੇ, ਤੇ ਫਿਰ ਇਹ ਅਫਸਰ ਜਿਹੜੇ ਹੈਗੇ ਆ, ਅਫਸਰ ਸਾਹਿਬਾਨ, ਉਹਨਾਂ ਨੇ ਕਿੱਦਾਂ ਇਹ ਲਾਗੂ ਕਰਤਾ?
ਜੀ।
ਔਰ ਮੈਂ ਇਹ ਗੱਲ ਮੈਂ ਆਗਾਹ ਕਰਦਾ ਕਿ ਇਹ ਸਾਰੇ ਕੰਮ ਦੇ ਉੱਤੇ ਆਨਸਰੇਬਲ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਹੈ, ਔਰ ਦੋ ਹਜ਼ਾਰ ਸਤਾਈ ਦੇ ਅਸੈਂਬਲੀ ਇਲੈਕਸ਼ਨਸ ਤੋਂ ਬਾਅਦ ਜਿਨ੍ਹਾਂ ਅਫਸਰਾਂ ਨੇ ਕੰਮ ਕੀਤਾ ਨਾ, ਉਹਨਾਂ ਤੇ ਡਿਸਪਲਿਨਰੀ ਐਕਸ਼ਨ ਜਿਹੜਾ ਨਾ ਜੀ ਉਹ ਪੱਕਾ ਹੋਊਗਾ, ਕਰਾਵਾਂਗੇ।